16ਵੀਂ ਪੌੜੀ ਦਾ ਜਿਹੜਾ ਕੋਈ ਵੀਡੀਓ ਜਿਹੜੀ ਆਪਣੀ ਕੱਟੀ ਵੀ ਗਈ ਸੀ, ਪੌੜੀ ਵੀ ਲੰਬੀ ਸੀ। ਪਹਿਲਾਂ ਹੀ ਅਸੀਂ ਸੋਚਿਆ ਸੀ ਕਿ ਦੋ ਹਿੱਸਿਆਂ ਦੇ ਵਿੱਚ ਪਾਵਾਂਗੇ, ਆਪਾਂ ਦੂਜਾ ਪਾਰਟ ਸ਼ੁਰੂ ਕਰਦੇ ਹਾਂ। ਧਵਲੈ ਉੱਪਰ ਕੇਤਾ ਭਾਰ। ਨਹੀਂ ਤਾਂ ਭਾਈ ਇਉਂ ਦੱਸੋ ਵੀ ਜੇ ਮੰਨਿਆ ਵੀ ਜਾਵੇ ਨਾ ਵੀ ਇੱਕ ਬਲਦ ਦੇ ਸਿਰ ਤੇ ਖੜ੍ਹੀ ਹੈ, ਤਾਂ ਉਹਦੇ ਉੱਤੇ ਕਿੰਨਾ ਵਜ਼ਨ ਹੈ, ਫਿਰ ਉਹ ਕਿਵੇਂ ਝੱਲ ਰਿਹਾ ਹੈ, ਕਿਵੇਂ ਝੱਲ ਸਕਦਾ ਇੰਨਾ ਵਜ਼ਨ? ਤੇ ਕਹਿੰਦੇ ਫਿਰ ਇੱਕ ਹੋਰ ਗੱਲ ਦੱਸੋ, ਜੇ ਥੱਲੇ ਮੰਨਿਆ ਵੀ ਜਾਂਦਾ ਬਲਦ ਦੇ ਸਿੰਗ ਤੇ ਖੜ੍ਹੀ ਹੈ, ਤਾਂ ਫਿਰ ਬਲਦ ਕਿੱਥੇ ਖੜ੍ਹਾ ਹੈ? ਬਲਦ ਕਾਸ ਤੇ ਖੜ੍ਹਾ ਹੈ? ਬਲਦ ਦੇ ਥੱਲੇ ਹੋਰ ਧਰਤੀ ਹੋਊਗੀ, ਫਿਰ ਉਹ ਵੀ ਕਿਸੇ ਦੇ ਸਿਰ ਤੇ ਸਿੰਗ ਤੇ ਖੜ੍ਹੀ ਹੋਊਗੀ, ਫਿਰ ਉਹਦੇ ਥੱਲੇ। ਏਦਾਂ ਮਹਾਰਾਜ ਕਹਿੰਦੇ ਨਹੀਂ ਭਾਈ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਨ ਜੋਰ। ਏਦਾਂ ਕਹਿੰਦੇ ਭਾਈ ਨਹੀਂ, ਆਹ ਸਵਾਲ ਦਾ ਜਵਾਬ ਕੋਈ ਵੀ ਨਹੀਂ ਦੇ ਸਕਦਾ ਜਿਹੜਾ ਗੁਰੂ ਸਾਹਿਬਾਂ ਨੇ ਆਪਾਂ ਨੂੰ ਪੁੱਛਿਆ ਹੈ, ਇਹਨਾਂ ਲੋਕਾਂ ਨੂੰ ਪੁੱਛਿਆ ਜਿਹੜੇ ਧੌਲ ਨੂੰ, ਬਲਦ ਦੇ ਸਿਰ ਤੇ ਧਰਤੀ ਨੂੰ ਮੰਨਦੇ ਆ, ਕਿਉਂਕਿ ਧਰਤੀ ਦੇ ਥੱਲੇ ਵੀ ਸਪੇਸ ਹੈ, ਧਰਤੀ ਦੇ ਚਾਰੇ ਪਾਸੇ ਖਾਲੀ ਥਾਂ ਹੈ। ਸੋ ਇਹ ਗੱਲਾਂ ਸਾਇੰਸ ਦੀਆਂ ਨੇ, ਜੋ ਅੱਜ ਬਾਣੀ ਦੇ ਵਿੱਚ ਵੀ ਇਹ ਗੱਲਾਂ ਮਨੌਤ ਹੈ, ਪਰ ਅਸੀਂ ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਨ ਜੋਰ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਕਹਿੰਦੇ ਭਾਈ ਆ ਤਾਂ ਜਿੰਨੇ ਜੀ ਜੰਤ ਇੱਥੇ ਪੈਦਾ ਹੋਏ ਆ ਨਾ, ਸਭ ਆਪੋ ਆਪਣਾ ਵੁੜੀ ਕਲਾਮ ਲੇਖੇ ਲਿਖ ਰਹੇ ਨੇ। ਜਿਹੋ ਜਿਹਾ ਕੋਈ ਲੇਖਾ ਲਿਖਦਾ ਹੈ, ਉਹੋ ਜਿਹਾ ਉਹਨੂੰ ਕ੍ਰੈਡਿਟ ਡੈਬਿਟ ਮਿਲ ਜਾਂਦਾ ਹੈ, ਭਾਵ ਨਫਾ ਨੁਕਸਾਨ ਦਾ ਉਹ ਜ਼ਿੰਮੇਵਾਰ ਹੈ ਆਪ ਹੀ। ਦੱਦਾ ਦੋਸ ਨਾ ਦੇਉ ਕਿਸੈ ਦੋਸ, ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਸਭ ਆਪੋ ਆਪਣਾ ਲੇਖਾ ਲਿਖ ਰਹੇ ਨੇ। ਜਿਹੇ ਜਿਹਾ ਕੋਈ ਲੇਖਾ ਲਿਖਦਾ, ਸੋਹਣਾ ਲੇਖਾ ਲਿਖਣ ਵਾਸਤੇ ਗੁਰੂ ਗਿਆਨ ਦੀ, ਗੁਰੂ ਸ਼ਬਦ ਦੀ ਲੋੜ ਹੈ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ, ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਜੇ ਕੋਈ ਇਸ ਦਾ ਹਿਸਾਬ ਕਿਤਾਬ ਲਾਉਣਾ ਚਾਹੁੰਦਾ ਹੋਵੇ ਤਾਂ ਆਪਾਂ ਸੋਚ ਕੇ ਦੇਖੋ ਵੀ ਕਿੱਡਾ ਵੱਡਾ ਲੇਖਾ ਹੋਊਗਾ, ਕਿੰਨਾ ਟਾਈਮ ਲੱਗੂਗਾ। ਸਾਨੂੰ ਇੱਕ ਚੰਦ ਤੇ ਜਾਣ ਵਾਸਤੇ ਜਿਹੜੀ ਹੈਗੀ ਹੈ, ਉਹਦੇ ਉੱਤੇ ਵੀ ਸਾਨੂੰ ਜਿਹੜੀ ਪ੍ਰਕਾਸ਼ ਲਾਈਟ ਹੈ, ਉਹਦੇ 1 ਸਕਿੰਟ ਲੱਗ ਜਾਂਦਾ, ਜਿਹੜੀ 3,60,000 ਕਿਲੋਮੀਟਰ ਪ੍ਰਤੀ ਸੈਕਿੰਡ ਹੈ। ਤੇ ਇਦਾਂ ਐਡੇ ਐਡੇ ਦੂਰ ਤਾਰੇ ਪਏ ਨੇ, ਜਿਨ੍ਹਾਂ ਦੇ ਉੱਤੇ 5-5 ਅਰਬ ਸਾਲ ਪ੍ਰਕਾਸ਼ ਲਾਈਟ ਦੇ ਲੱਗ ਜਾਂਦੇ ਆ। ਔਰ ਜਿਹੜਾ ਇਹ ਆਕਾਸ਼ ਹੈ, ਇਹ ਉਸ ਪ੍ਰਕਾਸ਼ ਲਾਈਟ ਤੋਂ ਕਈ ਗੁਣਾ ਅੱਜ ਵੀ ਲਗਾਤਾਰ ਫੈਲ ਰਿਹਾ ਹੈ। ਇਹਦਾ ਅੰਤ ਵੀ ਭਾਈ ਕੋਈ ਨਹੀਂ ਪਾ ਸਕਦਾ।
ਲੇਖਾ ਲਿਖਿਆ ਕੇਤਾ ਹੋਏ, ਕੇਤਾ ਤਾਣ ਸੁਆਲਿਓ ਰੂਪ। ਕਿੱਡੀ ਵੱਡੀ ਤਾਕਤ ਹੋਵੇਗੀ ਇਸ ਨਿਜਮ ਅਟਲ ਹੁਕਮ ਪਰਮਾਤਮਾ ਵਾਹਿਗੁਰੂ ਦੇ ਵਿੱਚ, ਕਿੰਨਾ ਸੋਹਣਾ ਉਹਦਾ ਰੂਪ ਹੋਵੇਗਾ। ਕੇਤੀ ਦਾਤ, ਕਿੱਡੀ ਵੱਡੀ ਦਾਤ, ਕਿੰਨੀ ਦਾਤ ਹੈ, ਸਾਰੀਆਂ ਦਾਤਾਂ ਨੇ ਜੋ ਨਜ਼ਰ ਆ ਰਹੀਆਂ ਨੇ, ਸਭ ਉਹਦੀਆਂ ਦਾਤਾਂ ਨੇ। ਧਰਤੀ ਦੇ ਵਿੱਚ ਉਹਨਾਂ ਨੇ ਐਸੀ ਤਾਕਤ ਪਾਈ ਹੈ, ਪਾਣੀ ਦੇ ਵਿੱਚ ਪਾਈ ਹੈ, ਹਵਾ ਦੇ ਵਿੱਚ, ਕਿੰਨੀਆਂ ਦਾਤਾਂ ਨੇ, ਗਿਣੀਆਂ ਨਹੀਂ ਜਾ ਸਕਦੀਆਂ। ਕੇਤੀ ਦਾਤ ਜਾਣੈ ਕੌਣ ਕੂਤ, ਕਿਹੜਾ ਅੰਦਾਜ਼ਾ ਲਾ ਸਕਦਾ ਭਾਈ? ਕੂਤ ਪਹਿਲਾਂ ਹੁੰਦੇ ਰਾਜੇ ਭੇਜਦੇ, ਥੋੜ੍ਹਾ ਜਿਹਾ ਜਗ੍ਹਾ ਵੱਢ ਕੇ ਨਾ, ਕੂਤ ਕੀ ਕਰਦੇ ਸੀ, ਥੋੜ੍ਹੀ ਜਗ੍ਹਾ ਵੱਢ ਕੇ ਤੇ ਉਹਦਾ ਕੱਢ ਕੇ ਏਰੀਆ ਵੀ ਇੰਨੇ ਏਰੀਏ ਦੇ ਵਿੱਚੋਂ ਇੰਨੀ ਫਸਲ ਹੁੰਦੀ ਹੈ, ਇੰਨਾ ਇਹਦੇ ਏਕੜ ਨੇ, ਟੋਟਲ ਇਹਦੇ ਕੋਲੇ ਇੰਨੀ ਫਸਲ ਹੈ, ਤੇ ਉਹਦਾ ਟੈਕਸ ਲੈ ਕੇ ਜਾਂਦੇ ਸੀ। ਉਹ ਅੰਦਾਜ਼ਾ ਲਾ ਕੇ ਜਾਂਦੇ ਸੀ ਵੀ ਇਹ ਬੰਦੇ ਦੇ ਇੰਨੀ ਫਸਲ ਹੋ ਸਕਦੀ ਹੈ। ਪਰ ਮਹਾਰਾਜ ਕਹਿੰਦੇ ਭਾਈ ਕੋਈ ਕਿੱਡਾ ਵੱਡਾ ਹਿਸਾਬੀ ਕਿਤਾਬੀ ਹੋਵੇ, ਕੌਣ ਜਾਣ ਸਕਦਾ? ਨਹੀਂ ਜਾਣ ਸਕਦਾ। ਕੇਤੀ ਦਾਤ ਜਾਣੈ ਕੌਣ ਕੂਤ, ਕੀਤਾ ਪਸਾਉ ਏਕੋ ਕਵਾਉ। ਇਹ ਪਸਾਰਾ ਤਾਂ ਭਾਈ ਇੱਕ ਵਚਨ, ਇੱਕ ਆਵਾਜ਼ ਦੇ ਰਾਹੀਂ ਹੋਇਆ ਹੈ। ਕੀਤਾ ਕਵਾਓ ਏਕੋ ਪਸਾਓ, ਜਿਹਨੂੰ ਅਸੀਂ ਸਾਇੰਸ ਵਾਲੇ ਬਿਗ ਬੈਂਗ ਕਹਿੰਦੇ ਆ, ਗੁਰਬਾਣੀ ਵਿੱਚ ਕਵਾਓ ਆਵਾਜ਼ ਲਿਖਿਆ ਹੋਇਆ ਹੈ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਫਿਰ ਉਸ ਤੇ ਲੱਖਾਂ ਦਰਿਆ ਬਣ ਗਏ, ਸਾਰਾ ਕੁਛ ਜੋ ਦਿਸਦਾ, ਸਮੁੰਦਰ ਬਣ ਗਏ, ਚੰਦ ਬਣ ਗਏ, ਤਾਰੇ ਬਣ ਗਏ। ਆਹ ਜਿਹੜੇ ਸਾਡੇ ਸਰੀਰ ਨੇ, ਇਹ ਵੀ ਦਰਿਆ ਹੀ ਹਨ। ਜੀਵਾਂ ਦੇ ਕੀੜੀ ਤੋਂ ਲੈ ਕੇ ਹਾਥੀ ਤੱਕ ਲੱਖਾਂ ਬਣ ਗਏ। ਤੇ ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਓ, ਕੁਦਰਤ ਕਵਣ ਕਹਾ ਵਿਚਾਰ। ਮੈਂ ਐਡੀ ਵੱਡੀ ਕੁਦਰਤ ਦੀ ਕਿਵੇਂ ਵਿਚਾਰ ਕਰ ਸਕਦਾ ਹਾਂ? ਗੁਰੂ ਨਾਨਕ ਸਾਹਿਬ ਦਾ ਦੇਖੋ ਜਿਗਰਾ, ਜਿਨ੍ਹਾਂ ਨੇ ਨਿਮਰਤਾ ਦੇ ਨਾਲ ਆਪਣੇ ਆਪ ਨੂੰ ਨੀਚ ਵੀ ਕਹਿ ਦਿੱਤਾ, ਵਿਚਾਰ ਕਰਨ ਵਾਸਤੇ ਵੀ ਮੈਂ ਵੀ ਇੱਕ ਤਰ੍ਹਾਂ ਦਾ ਨਿਮਾਣਾ ਹਾਂ। ਤੇ ਸਾਧ ਸੰਗਤ ਜੀਓ, ਮਹਾਰਾਜ ਕਹਿੰਦੇ ਭਾਈ ਕੇਤੀ ਦਾ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਮੈਂ ਤਾਂ ਐਸੇ ਅਟਲ ਹੁਕਮ ਨਿਯਮ ਸਿਧਾਂਤ ਪਰਮਾਤਮਾ ਰੂਪੀ ਪਰਮਾਤਮਾ ਤੋਂ ਇੱਕ ਵਾਰ ਵੀ ਬਲਿਹਾਰੇ ਨਹੀਂ ਜਾ ਸਕਦਾ, ਭਾਵ ਮੇਰੇ ਕੋਲੇ ਉਹਦਾ ਧੰਨਵਾਦ ਕਰਨ ਵਾਸਤੇ ਵੀ ਕੁਛ ਨਹੀਂ ਹੈ। ਜੋ ਤੁਧ ਭਾਵੈ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਬਸ ਇੱਥੇ ਆ ਕੇ ਹੀ ਰੁਕਣਾ ਪਵੇਗਾ। ਅੰਦਾਜ਼ੇ ਅੰਤ ਪਾਉਣ ਦੀਆਂ ਗੱਲਾਂ ਨੂੰ ਛੱਡ ਕੇ ਵੀ ਜੋ ਤੈਨੂੰ ਚੰਗਾ ਲੱਗਦਾ ਹੈ, ਉਹੀ ਤੇਰੀ ਕਾਰ ਚੰਗੀ ਹੈ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਆਕਾਰ ਤੋਂ ਰਹਿਤ ਨਿਯਮ ਰੂਪੀ ਸਿਧਾਂਤ ਪਰਮਾਤਮਾ ਵਾਹਿਗੁਰੂ ਜੀ, ਤੂੰ ਸਦਾ ਹੀ ਸਲਾਮਤ ਹੈ। ਭਾਵੇਂ ਇਹ ਸ੍ਰਿਸ਼ਟੀ ਹੈ ਸੀ, ਭਾਵੇਂ ਤੂੰ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਸੀ ਤੇ ਅੱਜ ਵੀ ਹੈ, ਤੂੰ ਕੱਲ੍ਹ ਨੂੰ ਵੀ ਹੈ, ਤੂੰ ਸਦਾ ਸਲਾਮਤ ਹੈ। ਤੇਰੀ ਜਿਹੜੀ ਹੋਂਦ ਹੈ ਉਹ ਮਿਟਦੀ ਨਹੀਂ। ਇਸ ਕਰਕੇ ਤੇਥੋਂ ਮੈਂ ਵਾਰੇ ਨਹੀਂ ਜਾ ਸਕਦਾ, ਤੇਰੀ ਕੁਦਰਤ ਦਾ ਮੈਂ ਅੰਤ ਨਹੀਂ ਪਾ ਸਕਦਾ। ਸੋ ਇਹ 16ਵੀਂ ਪੌੜੀ ਦੀ ਵਿਚਾਰ ਕੀਤੀ ਹੈ ਦੋ ਹਿੱਸਿਆਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।